ਫੋਨ ਦਾ ਬੜਾ ਹੁੰਦਾ ਮੈਨੂੰ ਯਾਰ, ਡੈਡ ਨੂੰ ਫੋਨ ਕਰਨ ਲੱਗਦਾ ਤੇ ਇੱਕ ਵਾਰੀ ਹੱਥ ਰੁਕ ਜਾਂਦਾ ਉੱਥੇ, ਫਿਰ ਇੱਕਦਮ ਧੱਕਾ ਲੱਗਦਾ ਵੀ ਯਾਰ ਫੋਨ ਮਿਲ ਤਾਂ ਜਾਊਗਾ, ਚੱਕਣਾ ਕਿਹਨੇ ਅੱਗੇ। ਸੋ ਜੇ ਆਪਾਂ ਕਿਸੇ ਆਪਣੇ ਮੁਰਸ਼ਿਦ ਨੂੰ, ਆਪਣੇ ਇਸ਼ਟ ਨੂੰ ਯਾਦ ਕਰਦੇ ਹਾਂ, ਕਿਤੇ ਆਉਂਦਾ ਨਹੀਂ ਉਹ, ਤੁਹਾਨੂੰ ਜਵਾਬ ਨਹੀਂ ਮਿਲਦਾ ਉਹਦਾ। ਉਵੇਂ ਮੇਰਾ ਇਸ਼ਟ ਤਾਂ ਹੀ ਨੇ, ਮੈਂ ਤਾਂ ਇਹਨਾਂ ਨੂੰ ਹੀ ਰੱਬ ਮੰਨਦਾ। ਫੋਨ ਜਿਨ੍ਹਾਂ ਦਾ ਕੰਮ ਇਹ ਹੈ ਵੀ ਮੈਂ ਸ਼ੇਅਰ ਪੜ੍ਹਾਂ ਔਰ ਜਿਨ੍ਹਾਂ ਦੀ ਤਿਆਰੀ ਇੰਨੀ ਹੈ ਵੀ ਮੇਰੇ ਕੋਲ ਸ਼ੇਰਾਂ ਦੀ ਪੂਰੀ ਇੱਕ ਖਜ਼ਾਨਾ ਤਿਆਰ ਹੈ ਪੂਰਾ ਉਹਨਾਂ ਕੋਲ।
ਖਜ਼ਾਨਾ ਹੈ,
ਔਰ ਡੈਡ ਨੇ ਉਹਨਾਂ ਨੂੰ ਵੀ ਇੱਕ ਟਾਈਮ ਤੇ ਇਹ ਕਹਿਣ ਲਾਤਾ ਵੀ sardool, ਹੁਣ ਮੇਰੇ ਕੋਲ ਜਵਾਬ ਨਹੀਂ ਤੇਰੀ ਗੱਲਾਂ ਦਾ। ਸੋ ਉਹਨਾਂ ਕੋਲ ਤਾਂ ਮੈਟਰ ਹੀ ਬਹੁਤ ਸੀਗਾ, ਇਨਵੈਂਟਰੀ ਬਹੁਤ ਸੀ ਡੈਡ ਦੀ, ਉਹਨਾਂ ਕੋਲ ਖਜ਼ਾਨਾ ਭਰਿਆ ਹੋਇਆ ਸੀ। ਉਸ ਕਾਰਨ ਮੇਰਾ ਬਹੁਤ ਹੁੰਦਾ ਸੀ ਵੀ ਮੈਂ ਜਿੰਨਾ ਹੋ ਸਮ- ਹੋ ਸਕੇ ਉਸ ਖਜ਼ਾਨੇ ਚੋਂ ਮੋਹਰਾਂ ਚੱਕ ਲਵਾਂ ਜਿੰਨੀਆਂ ਹੋ ਸਕਦੀਆਂ ਨੇ। ਅੱਜ ਜਾ ਕੇ ਕਿਤੇ ਅਹਿਸਾਸ ਹੁੰਦਾ ਵੀ ਯਾਰ ਮੇਰੇ ਕੋਲ ਤਾਂ ਉਹੀ ਖਜ਼ਾਨਾ ਥੋੜ੍ਹੇ ਦੋ ਚਾਰ ਦਸ ਮੋਹਰਾਂ ਹੀ ਰਹਿ ਗਈਆਂ ਮੇਰੇ ਕੋਲ ਜਿਹੜੀਆਂ ਦਿੱਤੀਆਂ ਨੇ ਉਹਨਾਂ ਨੇ, ਮੈਂ ਤਾਂ ਲੁੱਟ ਹੀ ਨਹੀਂ ਪਾਇਆ ਖਜ਼ਾਨੇ ਨੂੰ ਹਲੇ, ਹਲੇ ਤਾਂ ਬਹੁਤ ਕੁਝ ਸੀਗਾ। ਫਿਰ ਉਦੋਂ ਧੱਕਾ ਬਹੁਤ ਲੱਗਦਾ, ਭੁਲੇਖੇ ਜਿਵੇਂ ਤੁਸੀਂ ਕਿਹਾ ਪੈਂਦੇ ਆ ਕਈ ਵਾਰੀ ਯਾਰ ਪਾਪਾ ਨੂੰ ਪੁੱਛ ਲੈਂਦੇ ਆ ਜਾਂ ਉਹਨਾਂ ਨੂੰ ਫੋਨ ਕਰ ਲੈਣਾ।
ਹੂੰ
ਫੋਨ ਦਾ ਬੜਾ ਹੁੰਦਾ ਮੈਨੂੰ ਯਾਰ, ਡੈਡ ਨੂੰ ਫੋਨ ਕਰਨ ਲੱਗਦਾ ਤੇ ਇੱਕ ਵਾਰੀ ਹੱਥ ਰੁਕ ਜਾਂਦਾ ਉੱਥੇ, ਫਿਰ ਇੱਕਦਮ ਧੱਕਾ ਲੱਗਦਾ ਵੀ ਯਾਰ ਫੋਨ ਮਿਲ ਤਾਂ ਜਾਊਗਾ, ਚੱਕਣਾ ਕਿਹਨੇ ਅੱਗੇ। ਸੋ ਹੁੰਦੇ ਆ ਇਹ ਮੋਮੈਂਟ ਜ਼ਰੂਰ ਹੁੰਦੇ ਆ ਲਾਈਫ ਦੇ ਵਿੱਚ, definitely.
sardool Sikander ਜੀ ਨੇ ਐਸਾ ਤਿਆਰ ਕੀਤਾ ਆਪਣੇ ਬੇਟੇ ਨੂੰ ਕਿ ਅੱਜ ਉਹ ਇੱਕ ਲਿਰਿਸਿਸਟ ਹੈ, ਅੱਜ ਉਹ ਇੱਕ ਆਡੀਓ ਇੰਜੀਨੀਅਰ ਹੈ, ਮਲਟੀ ਇੰਸਟਰੂਮੈਂਟਲਿਸਟ ਹੈ। ਅੱਗੇ ਮੋਰ ਲਿਖਿਆ, ਇੰਸਟਾਗ੍ਰਾਮ ਤੁਹਾਡੀ ਬਾਇਓ ਬਾਇਓ ਪੜ੍ਹੀ, ਬਹੁਤ ਸੋਹਣੀ ਲੱਗੀ ਮੈਨੂੰ। ਆ ਜਿਹੜਾ ਅੱਗੇ ਮੋਰ ਲਿਖਿਆ ਨਾ, ਇਹ ਮੁੱਕਣਾ ਨਹੀਂ ਕਦੀ।
Thank you so much. ਇਸੇ ਕਰਕੇ ਮੋਰ ਲਿਖਾ ਕੇ ਗਏ ਨੇ ਉਹ, ਕਹਿੰਦੇ ਇੱਥੇ ਜ਼ਿੰਦਗੀ ਰੋਕਤੀ ਤਾਂ ਫਿਰ ਮਤਲਬ ਫਾਇਦਾ ਕੀ ਹੋਇਆ ਤੇਰੇ ਇੱਥੇ ਆਉਣ ਦਾ।
ਹੂੰ ਹੂੰ ਹੂੰ
ਕਹਿੰਦੇ ਮਤਲਬ ਹੀ ਆਲਵੇਜ਼ ਸੈਡ ਇਹ ਦਿਲ ਮੰਗੇ ਮੋਰ, ਆਲਵੇਜ਼ ਆਲਵੇਜ਼ ਸਟੇਜ ਤੇ ਵੀ ਕਿਤੇ ਵੀ ਉਹਨਾਂ ਨੇ ਕਹਿਣਾ ਨਹੀਂ ਇਹ ਦਿਲ ਮੰਗੇ ਮੋਰ, ਕੁਝ ਚਾਹੀਦਾ ਚਾਹੀਦਾ ਹੀ ਹੋਰ ਮਤਲਬ ਜ਼ਿੰਦਗੀ 'ਚ।
ਕੀ ਬਾਤ ਹੈ। ਹੂੰ ਹੂੰ
ਅਹ ਉਹਨਾਂ ਨੇ ਜੇ ਕੰਟੈਕਸਟ ਦਿੱਤਾ ਮੈਨੂੰ ਗੱਲ ਦਾ, ਉਹਨਾਂ ਨੇ ਕਿਹਾ ਬੇਟਾ ਦੇਖ, ਜਿਹੜੀਆਂ ਚੀਜ਼ਾਂ ਦਾ ਅੰਤ ਨਹੀਂ ਤੁਸੀਂ ਉਹ ਨਹੀਂ ਪਾ ਸਕਦੇ, ਪੈਸੇ ਧੇਲੇ ਦਾ ਕੋਈ ਅੰਤ ਨਹੀਂ, ਨਾਮ ਸ਼ੋਹਰਤ ਦਾ ਕੋਈ ਅੰਤ ਨਹੀਂ, ਹੈ ਨਾ, ਲਾਲਚ ਦਾ ਕੋਈ ਅੰਤ ਨਹੀਂ ਹੈ।
ਹੂੰ ਨਹੀਂ ਹੈ, ਲਾਲਚ ਦਾ ਕੋਈ ਅੰਤ ਨਹੀਂ ਹੈ।
ਕਹਿੰਦੇ ਵੀ ਕਹਿੰਦੇ ਉਹ ਚੀਜ਼ ਪਾਓ ਜੀ ਜਿਹਨੂੰ ਪਾ ਕੇ ਤੁਹਾਡੀ ਪਰਸਨੈਲਿਟੀ ਦਾ ਕੋਈ ਫਿਰ ਅੰਤ ਨਾ ਰਵੇ।
ਹੂੰ
ਉਹ ਕਹਿੰਦੇ ਨੌਲੇਜ ਦੇ ਪਿੱਛੇ ਭੱਜੋ, ਉਹਨੂੰ ਪਾ ਲਓਗੇ ਤੇ ਤੁਹਾਨੂੰ ਫਿਰ ਸਮਝ ਆ ਜਾਊਗੀ ਕਿ ਯਾਰ ਮੈਂ ਹਲੇ ਕੱਖ ਵੀ ਨਹੀਂ, ਹਲੇ ਹੋਰ ਬਹੁਤ ਕੁਛ ਹੈ। ਜਿਨ੍ਹਾਂ ਦਾ ਕੰਮ ਇਹ ਹੈ ਵੀ ਮੈਂ ਸ਼ੇਅਰ ਪੜ੍ਹਾਂ ਔਰ ਜਿਨ੍ਹਾਂ ਦੀ ਤਿਆਰੀ ਇੰਨੀ ਹੈ ਵੀ ਮੇਰੇ ਕੋਲ ਸ਼ੇਰਾਂ ਦੀ ਪੂਰੀ ਇੱਕ ਖਜ਼ਾਨਾ ਤਿਆਰ ਹੈ ਪੂਰਾ ਉਹਨਾਂ ਕੋਲ।
ਖਜ਼ਾਨਾ ਹੈ।
ਔਰ ਡੈਡ ਨੇ ਉਹਨਾਂ ਨੂੰ ਵੀ ਇੱਕ ਟਾਈਮ ਤੇ ਇਹ ਕਹਿਣ ਲਾਤਾ ਵੀ sardool, ਹੁਣ ਮੇਰੇ ਕੋਲ ਜਵਾਬ ਨਹੀਂ ਤੇਰੀ ਗੱਲਾਂ ਦਾ। ਸੋ ਉਹਨਾਂ ਕੋਲ ਤਾਂ ਮੈਟਰ ਹੀ ਬਹੁਤ ਸੀਗਾ, ਇਨਵੈਂਟਰੀ ਬਹੁਤ ਸੀ ਡੈਡ ਦੀ, ਉਹਨਾਂ ਕੋਲ ਖਜ਼ਾਨਾ ਭਰਿਆ ਹੋਇਆ ਸੀ। ਉਸ ਕਾਰਨ ਮੇਰਾ ਬਹੁਤ ਹੁੰਦਾ ਸੀ ਵੀ ਮੈਂ ਜਿੰਨਾ ਹੋ ਸਮ- ਹੋ ਸਕੇ ਉਸ ਖਜ਼ਾਨੇ ਚੋਂ ਮੋਹਰਾਂ ਚੱਕ ਲਵਾਂ ਜਿੰਨੀਆਂ ਹੋ ਸਕਦੀਆਂ ਨੇ।
ਹੂੰ
ਅੱਜ ਜਾ ਕੇ ਕਿਤੇ ਅਹਿਸਾਸ ਹੁੰਦਾ ਵੀ ਯਾਰ ਮੇਰੇ ਕੋਲ ਤਾਂ ਉਹੀ ਖਜ਼ਾਨਾ ਥੋੜ੍ਹੇ ਦੋ ਚਾਰ ਦਸ ਮੋਹਰਾਂ ਹੀ ਰਹਿ ਗਈਆਂ ਮੇਰੇ ਕੋਲ ਜਿਹੜੀਆਂ ਦਿੱਤੀਆਂ ਨੇ ਉਹਨਾਂ ਨੇ, ਮੈਂ ਤਾਂ ਲੁੱਟ ਹੀ ਨਹੀਂ ਪਾਇਆ ਖਜ਼ਾਨੇ ਨੂੰ ਹਲੇ, ਹਲੇ ਤਾਂ ਬਹੁਤ ਕੁਝ ਸੀਗਾ। ਫਿਰ ਉਦੋਂ ਧੱਕਾ ਬਹੁਤ ਲੱਗਦਾ, ਭੁਲੇਖੇ ਜਿਵੇਂ ਤੁਸੀਂ ਕਿਹਾ ਪੈਂਦੇ ਆ ਕਈ ਵਾਰੀ ਯਾਰ ਪਾਪਾ ਨੂੰ ਪੁੱਛ ਲੈਂਦੇ ਆ ਜਾਂ ਉਹਨਾਂ ਨੂੰ ਫੋਨ ਕਰ ਲੈਣਾ।
ਹੂੰ
ਫੋਨ ਦਾ ਬੜਾ ਹੁੰਦਾ ਮੈਨੂੰ ਯਾਰ, ਡੈਡ ਨੂੰ ਫੋਨ ਕਰਨ ਲੱਗਦਾ ਤੇ ਇੱਕ ਵਾਰੀ ਹੱਥ ਰੁਕ ਜਾਂਦਾ ਉੱਥੇ, ਫਿਰ ਇੱਕਦਮ ਧੱਕਾ ਲੱਗਦਾ ਵੀ ਯਾਰ ਫੋਨ ਮਿਲ ਤਾਂ ਜਾਊਗਾ, ਚੱਕਣਾ ਕਿਹਨੇ ਅੱਗਿਓਂ? ਸੋ ਹੁੰਦੇ ਆ ਇਹ ਮੋਮੈਂਟ ਜ਼ਰੂਰ ਹੁੰਦੇ ਲਾਈਫ ਦੇ ਵਿੱਚ।
Sardool Sikander ਜੀ ਨੇ ਐਸਾ ਤਿਆਰ ਕੀਤਾ ਆਪਣੇ ਬੇਟੇ ਨੂੰ ਕਿ ਅੱਜ ਉਹ ਇੱਕ ਲਿਰਿਸਿਸਟ ਹੈ, ਅੱਜ ਉਹ ਇੱਕ ਆਡੀਓ ਇੰਜੀਨੀਅਰ ਹੈ, ਮਲਟੀ ਇੰਸਟਰੂਮੈਂਟਲਿਸਟ ਹੈ।
Definitely.
ਅੱਗੇ ਮੋਰ ਲਿਖਿਆ, ਇੰਸਟਾਗ੍ਰਾਮ ਤੁਹਾਡੀ ਬਾਇਓ ਬਾਇਓ ਪੜ੍ਹੀ, ਬਹੁਤ ਸੋਹਣੀ ਲੱਗੀ ਮੈਨੂੰ। ਆ ਜਿਹੜਾ ਅੱਗੇ ਮੋਰ ਲਿਖਿਆ ਨਾ, ਇਹ ਮੁੱਕਣਾ ਨਹੀਂ ਕਦੀ।
Thank you so much. ਇਸੇ ਕਰਕੇ ਮੋਰ ਲਿਖਾ ਕੇ ਗਏ ਨੇ ਉਹ।
ਹੂੰ
ਕਹਿੰਦੇ ਇੱਥੇ ਜ਼ਿੰਦਗੀ ਰੋਕਤੀ ਤਾਂ ਫਿਰ ਮਤਲਬ ਫਾਇਦਾ ਕੀ ਹੋਇਆ ਤੇਰੇ ਇੱਥੇ ਆਉਣ ਦਾ?
ਹੂੰ ਹੂੰ
ਕਹਿੰਦੇ ਮਤਲਬ ਹੀ ਆਲਵੇਜ਼ ਸੈਡ, ਇਹ ਦਿਲ ਮੰਗੇ ਮੋਰ, ਆਲਵੇਜ਼।
ਕੀ ਬਾਤ ਹੈ।
ਆਲਵੇਜ਼ ਸਟੇਜ ਤੇ ਵੀ, ਕਿਤੇ ਵੀ ਉਹਨਾਂ ਨੇ ਕਹਿਣਾ, ਨਹੀਂ, ਇਹ ਦਿਲ ਮੰਗੇ ਮੋਰ, ਕੁਝ ਚਾਹੀਦਾ ਚਾਹੀਦਾ ਹੀ ਹੋਰ ਮਤਲਬ ਜ਼ਿੰਦਗੀ 'ਚ।
ਹੂੰ
ਅਹ ਉਹਨਾਂ ਨੇ ਜੇ ਕੰਟੈਕਸਟ ਦਿੱਤਾ ਮੈਨੂੰ ਗੱਲ ਦਾ, ਉਹਨਾਂ ਨੇ ਕਿਹਾ, ਬੇਟਾ ਦੇਖ, ਜਿਹੜੀਆਂ ਚੀਜ਼ਾਂ ਦਾ ਅੰਤ ਨਹੀਂ, ਤੁਸੀਂ ਉਹ ਨਹੀਂ ਪਾ ਸਕਦੇ।
ਹੂੰ ਨਹੀਂ ਹੈ, ਲਾਲਚ ਦਾ ਕੋਈ ਅੰਤ ਨਹੀਂ ਹੈ।
ਪੈਸੇ ਧੇਲੇ ਦਾ ਕੋਈ ਅੰਤ ਨਹੀਂ, ਨਾਮ ਸ਼ੋਹਰਤ ਦਾ ਕੋਈ ਅੰਤ ਨਹੀਂ, ਹਨਾ, ਲਾਲਚ ਦਾ ਕੋਈ ਅੰਤ ਨਹੀਂ ਹੈ। ਕਹਿੰਦੇ ਵੀ, ਕਹਿੰਦੇ ਉਹ ਚੀਜ਼ ਪਾਓ ਜੀ ਜਿਹਨੂੰ ਪਾ ਕੇ ਤੁਹਾਡੀ ਪਰਸਨੈਲਿਟੀ ਦਾ ਕੋਈ ਫਿਰ ਅੰਤ ਨਾ ਰਵੇ।
ਹੂੰ।
ਉਹ ਕਹਿੰਦੇ ਨੌਲੇਜ ਦੇ ਪਿੱਛੇ ਭੱਜੋ, ਉਹਨੂੰ ਪਾ ਲਓਗੇ ਤੇ ਤੁਹਾਨੂੰ ਫਿਰ ਸਮਝ ਆ ਜਾਊਗੀ ਕਿ ਯਾਰ ਮੈਂ ਹਲੇ ਕੱਖ ਵੀ ਨਹੀਂ, ਹਲੇ ਹੋਰ ਬਹੁਤ ਕੁਝ ਹੈ।